ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਗੁਰਪ੍ਰੀਤ ਨੇ ਆਪਣੇ ਨਾਲ ਵਾਲੀ ਜਗ੍ਹਾ ਬੁੱਟਰ ਦੀ ਕਿਵੇਂ ਖਰੀਦੀ, ਸੋ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਇੱਕ ਕੰਧ ਕਰਕੇ ਇਹਨਾਂ ਦੇ ਘਰ ਬਹੁਤ ਜ਼ਿਆਦਾ ਕਲੇਸ਼ ਵੱਜ ਜਾਂਦਾ ਹੈ ਤੇ ਆਪਸ ਵਿੱਚ ਇੰਨਾ ਜ਼ਿਆਦਾ ਲੜਨ ਲੱਗ ਜਾਂਦੇ ਨੇ ਕਿ ਉਹ ਕੰਧ ਨੂੰ ਸਾਂਝੀ ਸਮਝਣ ਲੱਗ ਜਾਂਦੇ ਨੇ। ਤੇ ਹਾਲਾਂਕਿ ਬੁੱਟਰ ਇਹ ਕਹਿੰਦਾ ਹੈ ਕਿ ਉਹ ਕੰਧ ਮੈਂ ਕਰਾਈ ਹੈ ਤੇ ਉਹ ਕੰਧ ਵਿੱਚ ਇਕੱਲਾ ਮੇਰਾ ਹੀ ਹਿੱਸਾ ਹੈ। ਜੇ ਤੁਸੀਂ ਕੰਧ ਉੱਚੀ ਚੁੱਕਣੀ ਆ ਤੇ ਆਪਣੀ ਕਰ ਲਓ, ਨਹੀਂ ਤਾਂ ਮੈਂ ਇਹ ਘਰ ਵੇਚ ਦੇਣਾ। ਇਹ ਗੱਲ ਸੁਣ ਕੇ ਗੁਰਪ੍ਰੀਤ ਦੇ ਮਨ ਵਿੱਚ ਇਹ ਹੋਣ ਲੱਗ ਜਾਂਦਾ ਹੈ ਕਿ ਇਹ ਘਰ ਹੁਣ ਮੈਂ ਨਹੀਂ ਛੱਡਣਾ, ਕਿਉਂਕਿ ਉਸਨੇ ਸੋਚਿਆ ਹੈ ਕਿ ਦੋ ਮੁੰਡੇ ਹੋਣਗੇ ਤੇ ਚੱਲ ਸਾਡਾ ਵਧੀਆ ਸਰ ਜਾਏਗਾ। ਸੋ ਇਸ ਕਰਕੇ ਉਹ ਘਰ ਨੂੰ ਮੱਲਣਾ ਚਾਹੁੰਦਾ ਹੈ, ਪਰ ਉੱਥੇ ਉਸਨੂੰ ਇਹ ਵੀ ਪਤਾ ਹੈ ਕਿ ਬੁੱਟਰ ਨੇ ਇਹ ਘਰ ਉਸਨੂੰ ਨਹੀਂ ਵੇਚਣਾ। ਇਸ ਕਰਕੇ ਉਹ ਕੋਈ ਸਕੀਮ ਲਾਉਂਦਾ ਹੈ। ਪਹਿਲਾਂ ਤਾਂ ਉਹ ਸਾਈਆਂ ਜੀ ਨੂੰ ਪੁੱਛਦਾ ਹੈ ਕਿ ਮੈਂ ਉਹ ਘਰ ਨੂੰ ਖਰੀਦਣਾ ਚਾਹੁੰਦਾ ਹੈ ਤੇ ਨਾਲੇ ਉਹ ਸਾਨੂੰ ਬਹੁਤ ਤੰਗ ਕਰਦੇ ਨੇ। ਜਿਵੇਂ ਕਿ ਉਹ ਨਕਲੀ ਫਕੀਰ ਇਸ ਨੂੰ ਕੋਲੋਂ ਹੀ ਬਣਾ ਕੇ ਕਹਿ ਦਿੰਦਾ ਹੈ ਕਿ ਕੋਈ ਨਹੀਂ, ਤੇਰਾ ਹੱਲ ਹੋ ਜਾਏਗਾ। ਪਰ ਵਿੱਚ ਵੀ ਉਸਦਾ ਲਾਲਚ ਹੁੰਦਾ ਹੈ। ਉਸਨੂੰ ਪਤਾ ਹੈ ਕਿ ਇਹ ਘਰ ਤਾਂ ਕੋਈ ਨਾ ਕੋਈ ਸਕੀਮ ਲਾ ਕੇ ਗੁਰਪ੍ਰੀਤ ਨੂੰ ਮੈਂ ਦਵਾ ਹੀ ਦੇਵਾਂਗਾ ਤੇ ਇਹ ਘਰ ਵਿੱਚ ਭੰਡਾਰਾ ਕਰਨਗੇ ਤੇ ਕਾਫੀ ਖਰਚਾ ਹੋਵੇਗਾ, ਉਹ ਖਰਚਾ ਗੁਰਪ੍ਰੀਤ ਕਰੇਗਾ ਤੇ ਮੈਨੂੰ ਵੀ ਕਾਫੀ ਨਫਾ ਨਿਕਲ ਆਵੇਗਾ। ਸੋ ਉਹ ਆਪਣਾ ਫਾਇਦਾ ਸੋਚਣ ਲੱਗ ਜਾਂਦਾ ਹੈ ਤੇ ਉਹ ਗੁਰਪ੍ਰੀਤ ਨੂੰ ਸਕੀਮ ਦਿੰਦਾ ਹੈ ਕਿ ਘਰ ਕਿਸੇ ਹੋਰ ਨੂੰ ਵਿੱਚ ਪਾ ਕੇ ਖਰੀਦ ਲੈ, ਜਿਹੜਾ ਬੰਦਾ ਘਰ ਖਰੀਦੇਗਾ ਤੂੰ ਉਸਦੇ ਕੋਲੋਂ ਘਰ ਖਰੀਦ ਲਈਂ, ਕਿਉਂਕਿ ਜਿਸਨੇ ਘਰ ਖਰੀਦਣਾ ਹੈ ਉਸਨੂੰ ਤੂੰ ਥੋੜ੍ਹੇ ਪੈਸੇ ਵੱਧ ਦੇ ਦੇਈਂ ਤਾਂ ਜੋ ਉਹ ਘਰ ਤੇਰੇ ਅੱਗੇ ਵੇਚ ਦੇ। ਸੋ ਇਹ ਸਕੀਮਾਂ ਦਿੰਦਾ ਏ ਤੇ ਗੁਰਪ੍ਰੀਤ ਇਹ ਗੱਲ ਨੂੰ ਮੰਨ ਵੀ ਲੈਂਦਾ ਏ, ਪਰ ਉਸਨੂੰ ਨਹੀਂ ਪਤਾ ਕਿ ਇਹ ਨਕਲੀ ਫਕੀਰ ਦਾ ਵੀ ਪਰਦਾ ਛੇਤੀ ਹੀ ਫਾਸ਼ ਹੋਣ ਵਾਲਾ ਏ। ਸੋ ਜਦ ਉਸਦਾ ਅਸਲੀ ਚਿਹਰਾ ਸਾਹਮਣੇ ਆਉਂਦਾ ਏ ਤੇ ਉਸਦਾ ਚੇਲਾ ਉਸਨੂੰ ਧਮਕੀ ਦਿੰਦਾ ਏ ਕਿ ਮੈਂ ਤੇਰੀ ਸਾਰੀ ਸਟੋਰੀ ਜਾ ਕੇ, ਜਿੰਨੇ ਤੂੰ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਏ, ਮੈਂ ਸਾਰੇ ਪਿੰਡ ਵਿੱਚ ਦੱਸ ਦੇਣੀ ਆ। ਤੇ ਉਹ ਉਸਨੂੰ ਕਹਿੰਦਾ ਹੈ ਕਿ ਤੈਨੂੰ ਦੱਸਣ ਜੋਗਾ ਤਾਂ ਮੈਂ ਛੱਡਣਾ ਹੀ ਨਹੀਂ, ਮੈਂ ਤੈਨੂੰ ਪਹਿਲਾਂ ਹੀ ਇਸ ਦੁਨੀਆ ਤੋਂ ਵਿਦਾ ਕਰ ਦੇਣਾ ਏ। ਸੋ ਇਹ ਸਾਰੀਆਂ ਗੱਲਾਂ ਉਹਨਾਂ ਦੇ ਪਿੰਡ ਦਾ ਬੰਦਾ ਜੋ ਕਿ ਡੇਰੇ ਤੇ ਕੰਮ ਕਰਦਾ ਏ ਸੁਣ ਲੈਂਦਾ ਏ। ਉਸਨੂੰ ਪਤਾ ਲੱਗ ਜਾਂਦਾ ਏ ਕਿ ਇਹ ਵੀ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਏ। ਸੋ ਉਹ ਜਾ ਕੇ ਗੁਰਪ੍ਰੀਤ ਦੇ ਘਰ ਦੱਸ ਦਿੰਦਾ ਏ ਗੁਰਪ੍ਰੀਤ ਨੂੰ ਕਿ ਇਹ ਇੱਕ ਨਕਲੀ ਆ ਤੇ ਲੋਕਾਂ ਨੂੰ ਬੇਵਕੂਫ ਬਣਾ ਕੇ ਪੈਸੇ ਲੁੱਟਦਾ ਏ। ਮੈਂ ਤਾਂ ਇਸਦੇ ਅੱਗੇ ਤਨਖਾਹ ਤੇ ਲੱਗਿਆ ਹੋਇਆ ਏ, ਮੈਨੂੰ ਨਹੀਂ ਪਤਾ ਸੀ ਕਿ ਇਹ ਕੀ ਕਰਦਾ ਏ। ਤੇ ਗੁਰਪ੍ਰੀਤ ਉਸਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦਾ, ਪਰ ਸੋਚਦਾ ਏ ਕਿ ਇਹ ਤਾਂ ਹਮੇਸ਼ਾ ਉਸਦੇ ਡੇਰੇ ਤੇ ਜਾਂਦਾ ਏ, ਹੋ ਸਕਦਾ ਏ ਕਿ ਇਸਦੀ ਸਾਈਆਂ ਜੀ ਦੇ ਨਾਲ ਵਿਗੜ ਗਈ ਹੋਵੇ। ਪਰ ਗੁਰਪ੍ਰੀਤ ਦੇ ਮਨ ਵਿੱਚ ਸ਼ੱਕ ਪੈਦਾ ਹੋ ਜਾਂਦਾ। ਇਹ ਗੱਲ ਰੋਜੀ ਨੂੰ ਵੀ ਪਤਾ ਲੱਗਦੀ ਹੈ। ਰੋਜੀ ਸਾਰੀ ਗੱਲ ਗੁਰਪ੍ਰੀਤ ਨੂੰ ਕਹਿੰਦੀ ਆ ਕਿ ਤੂੰ ਉਹਦੀਆਂ ਗੱਲਾਂ ਤੇ ਵਿਸ਼ਵਾਸ ਕਰ ਲੈ, ਕੋਈ ਨਾ ਕੋਈ ਦਾਲ ਵਿੱਚ ਕਾਲਾ ਜ਼ਰੂਰ ਏ। ਸੋ ਗੁਰਪ੍ਰੀਤ ਨੂੰ ਇਹ ਗੱਲਾਂ ਤੇ ਹੁਣ ਥੋੜ੍ਹਾ ਥੋੜ੍ਹਾ ਸ਼ੱਕ ਹੋਣ ਲੱਗ ਜਾਂਦਾ ਏ ਕਿ ਨਕਲੀ ਸਾਈਂ ਆ ਤੇ ਇਹ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਏ। ਇਸ ਦਾ ਪਰਦਾ ਹੁਣ ਉਦੋਂ ਹੀ ਫਾਸ਼ ਹੋਵੇਗਾ ਜਦ ਗੁਰਪ੍ਰੀਤ ਦੇ ਦੋ ਧੀਆਂ ਹੋਈਆਂ, ਕਿਉਂਕਿ ਇਸਨੇ ਤਾਂ ਬਚਨ ਕੀਤੇ ਨੇ ਤੇ ਉੱਥੇ ਰੋਜੀ ਨੇ ਵੀ ਇਸ ਨੂੰ ਚੈਲੰਜ ਕਰ ਦਿੱਤਾ ਏ। ਹੁਣ ਇਹ ਸਾਰੇ ਪਾਸਿਓਂ ਫਸ ਚੁੱਕਾ ਏ ਤੇ ਦੇਖਦੇ ਹਾਂ ਕਿ ਹੁਣ ਇਸ ਦਾ ਕੀ ਹਸ਼ਰ ਹੁੰਦਾ ਏ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।